ਕੇਂਦਰ ਦੀ ਭਾਈਪਾਸ ਸਰਕਾਰ ਵੱਲੋਂ 26 ਜਨਵਰੀ ਦੀ ਪ੍ਰੇਡ ਲਈ ਜੋ ਪੰਜਾਬ ਦੇ ਇਤਿਹਾਸ ਨੂੰ ਦਰਸਾਉਂਦੀਆਂ ਝਾਕੀਆਂ ਰੱਦ ਕੀਤੀਆਂ ਗਈਆਂ ਸਨ ਉਹਨਾਂ ਝਾਕੀਆਂ ਨੂੰ ਸੀਐਮ ਭਗਵੰਤ ਮਾਨ ਵੱਲੋਂ ਸ਼ਹਿਰ-ਸ਼ਹਿਰ ਭੇਜਿਆ ਜਾ ਰਿਹਾ ਹੈ। ਇਹਨਾਂ ਤੇਂਦਰ ਸਿੰਘ ਹੈਵਾਰ ਸ਼ਹਿਰੀ ਪ੍ਰਧਾਨ ਆਵਾਜ਼ ਦੀ ਪਾਰਟੀ ਸਮਰਥਕ ਜਿਹੜੀ 26 ਜਨਵਰੀ ਨੂੰ ਅਮੀ ਝਾਕ ਕੱਢੀ ਜਾਣੀ ਸੀ ਤੇ ਜਿੱਥੇ ਦਿੱਲੀ ਸਰਕਾਰ ਵੱਲੋਂ ਨਹੀਂ ਗੱਡੀ ਗਈ ਪਰ ਪੰਜਾਬ ਸਰਕਾਰ ਵੱਲੋਂ ਕੱਲੇ-ਕੱਲੇ ਸ਼ਹਿਰ ਵਿੱਚ ਤਾਕੀ ਦਿਖਾਈ ਜਾ ਰਹੀ ਹੈ ਤੁਸੀਂ ਕੀ ਕਹਿਣਾ ਚਾਹੁੰਦੇ ਦੇਖੋ ਪੰਜਾਬ ਸਰਕਾਰ ਲਈ ਇਹ ਬਹੁਤ ਮਾਣ ਵਾਲੀ ਗੱਲ ਹੈ ਪਹਿਲਾਂ ਦਾ ਜੋ ਉਹਨਾਂ ਨੇ ਇਹ ਪ੍ਰੋਗਰਾਮ ਸ਼ੁਰੂ ਕੀਤਾ ਪਰ ਜਿੱਥੇ ਆਪਣਾ ਮਾਣ ਵਾਲੀ ਗੱਲ ਉੱਥੇ ਸਾਨੂੰ ਦੁੱਖ ਵੀ ਬਹੁਤ ਹੋਇਆ ਵੀ ਬੀਜੇਪੀ ਮੋਦੀ ਸਰਕਾਰ ਨੇ ਸਾਡੇ ਸ਼ਬੀਆਂ ਨੂੰ ਇਹ ਝਾਕੀ ਉੱਥੇ ਦਿੱਲੀ ਦੇ ਵਿੱਚ ਨਹੀਂ ਦਿਖਾਈ ਗਈ ਜੋ ਕਿ ਹਰ ਸਾਲ ਅਸੀਂ ਬਹੁਤ ਹੀ ਉਮੀਦਾਂ ਦੇ ਨਾਲ ਉੱਥੇ ਆਪਣੀ ਝਾਕੀ ਪੇਸ਼ ਕਰਦੇ ਹਾਂ ਯਾਰ ਸਿਰ ਦੇ ਵਿੱਚ ਜਾਣੂ ਕਰਵਾਇਆ ਜਾ ਰਿਹਾ ਵਾ ਝਾਕੀ ਦਿਖਾ ਕੇ ਹੋਰ ਕੀ ਕਹਿਣਾ ਚਾਹੁੰਦੇ ਇਹ ਬਹੁਤ ਹੀ ਚੰਗਾ ਪ੍ਰੋਗਰਾਮ ਪੰਜਾਬ ਸਰਕਾਰ ਦਾ ਮਾਨ ਸਾਹਿਬ ਦਾ ਕਿ ਜੇ ਉਹਨਾਂ ਨੇ ਸਾਡੀ ਚਾਕੀ ਉੱਥੇ ਰੋਕੀਆ ਤਾਂ ਅਸੀਂ ਇਸ ਨੂੰ ਹਰ ਸ਼ਹਿਰ ਹਰ ਪਿੰਡ ਦੇ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਹਰ ਸ਼ਹਿਰ ਦੇ ਵਿੱਚ ਲੰਘਦੇ ਹੋਏ ਅੱਜ ਇਹ ਸੁਨਾਰਾ ਹਾਈਵੇਅ ਰਾਹੀਂ ਲੰਘ ਰਹੇ ਨੇ ਤੇ ਬਹੁਤ ਜਲਦੀ ਸੁਨਾਰਾ ਮਸ਼ਵਰਾ ਸਾਹਿਬ ਵੀ ਆਉਣਗੇ ਤੇ ਉੱਥੇ ਵੀ ਲੋਕਾਂ ਨੂੰ ਇਹਨਾਂ ਦੀ ਚਾਕੀ ਦਿਖਾਈ ਜਾਵੇਗੀ ਜੋ ਵੀ ਸਾਡੀ ਪੰਜਾਬ ਦੀ ਚਾਕੀ ਦਿੱਲੀ ਵਿੱਚ ਦਿਖਾਈ ਜਾਂਦੀ ਸੀ ਦੇਖੋ ਇਹ ਸੈਂਟਰਲ ਸਰਕਾਰ ਹਮੇਸ਼ਾ ਪੰਜਾਬ ਵਿਰੋਧੀ ਰਹੀ ਆ ਇਸ ਵਾਰ ਕੋਈ ਕਹ ਰਿਹਾ ਬੀਜੇਪੀ ਸਰਕਾਰ ਸਾਡੀ ਵਿਰੋਧੀ ਆ ਜੋ ਕਿ ਸਾਨੂੰ ਇਸ ਚਾਕੀ ਨੂੰ ਜਦ ਕੇ ਦੇਖਿਆ ਜਾਵੇ ਕਿ ਸਭ ਤੋਂ ਵੱਧ ਕਰਵਾਨੀਆਂ ਸਿੱਖਾਂ ਦੀਆਂ ਰਹੀਆਂ ਨੇ ਪੰਜਾਬ ਦੀਆਂ ਰਹਿਣੀਆਂ ਨੇ ਪੰਜਾਬੀਆਂ ਦੀਆਂ ਰਹਿਣੀਆਂ ਨੇ ਪਰ ਉਹ ਸਾਡੀ ਉੱਥੇ ਝਾਕੀਆਂ ਦਾ ਖਾਣਾ ਬਹੁਤ ਹੀ ਨਿੰਦਣਯੋਗ ਕਾਰਵਾਈ ਹੈ ਮੇਰਾ ਨਾਮ ਪਰਮਿੰਦਰ ਤਵਾੜੀ ਪ੍ਰਧਾਨ ਬਲੋਕ ਕਾਂਗਰਸ ਮਛਵਾੜਾ ਸਾਹਾ ਮੈਂ ਤਾਂ ਇਹਦੇ ਬਾਰੇ ਇਹੀ ਕਹਿਣਾ ਚਾਹੁੰਦਾ ਕਹਿੰਦਾ ਸੱਤਾ ਦੇ ਲੋਭੀ ਸੱਤਾ ਦੇ ਲੋਭੀ ਇਨਕਲਾਬ ਦਾ ਲਾ ਕੇ ਨਾਰਾ ਉਹ ਕੁਰਸੀ ਉੱਤੇ ਬਹਿ ਗਏ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਸਿੰਘ ਜੀ ਫੁੱਲਾਂ ਜੋਗੇ ਰਹਿ ਗਏ ਦੇਖੋ ਸ਼ਹੀਦਾਂ ਦਾ ਸਤਕਾਰ ਸਾਡੇ ਦਿਲਾਂ ਚ ਇਹਨਾਂ ਦੀਆਂ ਤਸਵੀਰਾਂ ਸਾਡੇ ਦਿਲਾਂ ਚ ਨੇ ਪੰਜਾਬ ਸਰਕਾਰ ਆਪਣੀਆਂ ناکਾਮੀਆਂ ਨੂੰ ਕਿਉਂ ਸ਼ਰਧਾਂਤ ਲੈ ਕੇ ਜਾਂਦੀ ਆ ਯਾਰ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਕੀ ਇਹ ਵਿਕਾਸ ਹੈ ਇਹਨਾਂ ਦਾ ਸਤਕਾਰ ਸਾਡੇ ਦਿਲਾਂ ਚ ਹੈ ਇਹਨਾਂ ਨੂੰ ਇੱਕ ਸੋशोਭਤ ਕਰਨਾ ਚਾਹੀਦਾ ਇਹਨਾਂ ਨੇ ਆਜ਼ਾਦੀ ਦੇ ਸ਼ਿੰਗਾਰ ਵਾਸਤੇ ਬੜੀ ਇਹਨਾਂ ਨੇ ਕਹਾਣਾ ਘਾਲ ਲੀਆ ਬਹੁਤ ਇਹਨਾਂ ਨੇ ਆਪਣੀ ਇੱਕ ਕੁਰਬਾਨੀਆਂ ਦੇ ਕੇ ਇਹਨਾਂ ਨੂੰ ਲੈ ਕੇ ਆਂਦਾ ਪੰਜਾਬ ਸਰਕਾਰ ਦੀਆਂ ناکਾਮੀਆਂ ਸੀਗੀਆਂ ਇਹ ਵਧੀਆ ਢੰਗ ਨਾਲ ਆਪਣੀਆਂ ਝਾਕੀਆਂ ਨੂੰ ਸਹੀ ਢੰਗ ਨਾਲ ਸੈਂਟਰ ਦੇ ਵਿੱਚ ਵੀ ਪੇਸ਼ ਨਹੀਂ ਕਰ ਸਕੀ ਤਾਂ ਕਰਕੇ ਇਹਨਾਂ ਨੂੰ ਉੱਥੋਂ ਨਿਕਾਰਿਆ ਪੰਜਾਬ ਸਰਕਾਰ ਨੂੰ ਨਿਕਾਰਿਆ ਸਾਡੇ ਸ਼ਹੀਦਾਂ ਨੂੰ ਨਹੀਂ ਨਿਕਾਰਿਆ ਉਹਨਾਂ ਨੇ ਕਿਉਂ ਕਰਕੇ ਸਾਰਿਆਂ ਦੇ ਸਾਂਝੇ ਨੇ ਪਾਰਟੀਆਂ ਵੱਖਰੀਆਂ ਵੱਖਰੀਆਂ ਹੋ ਸਕਦੀਆਂ ਵਿਚਾਰ ਲੱਗ-ਲੱਗ ਹੋ ਸਕਦੇ ਨੇ ਪਰ ਸਾਡੇ ਸ਼ਹੀਦ ਨੇ ਜਿਹੜੇ ਸਾਰਿਆਂ ਦੇ ਸਾਂਝੇ ਨੇ ਇਹ ਸਾਡੇ ਸਿਰ ਦੇ ਤਾਜ ਨੇ ਅਸੀਂ ਇਹਨਾਂ ਤੋਂ ਬਿਨਾ ਜੇ ਇਹ ਨਾ ਹੁੰਦੇ ਇਹਨਾਂ ਨੇ ਨਾ ਕਰਵਾਦੀਆਂ ਕੀਤੀਆਂ ਹੁੰਦੀਆਂ ਅੱਜ ਦੇਸ਼ ਆਜ਼ਾਦ ਨਾ ਹੁੰਦਾ ਸੀ ਆਜ਼ਾਦੀ ਦਾ ਨਿੰਗਣਾ ਮਾਰਦੇ ਹੁੰਦੇ ਪਰ ਪੰਜਾਬ ਸਰਕਾਰ ਦੀ ناکامی ਹੈ ਹੁਣ ਇਹਨਾਂ ਨੂੰ ਦੇਖੋ ਮੀਂਹ ਵੀ ਪੈਂਦਾ ਧੂੜ ਵੀ ਆਉਂਦੀ ਹੈ ਕਿੱਥੇ ਇਹਨਾਂ ਨੂੰ ਢੱਕਣ ਦਾ ਅਰੇਂਜਮੈਂਟ ਥੋਂ ਤੋਂ ਹੀ ਚੱਕੀ ਫੇਣਾ ਉਹ ਆਪਣੀ ناکامی ਦਿਖਾਉਂਦੇ ਫਿਰਦੇ ਨੇ ਪੂਰੇ ਪੰਜਾਬ ਦੇ ਵਿੱਚ ਦੇਖੋ ਆ ਸਾਨੂੰ ਨਕਾਰ ਕੇ ਭੇਜਿਆ ਸੈਂਟਰ ਨੇ